सड़क दुर्घटना दौरान पति की मौत होने तो विधवा पत्नी अपने बच्चे नाल ले दर दर रही पटक पति लुध्याण ने मुआवजा देना तो इस तुम तो बाह मामला भारतीय आम जनता पार्टी के त्यान च आने पार्टी प्रधान सतीश नार ने चेतावनी देंद्या कहा की पीड़ित विधवा महिला नक दिता जाए अति इंसाफ मिले ਹਾਜੀ ਕੀ ਨਾ ਦੋਤਾ ਗੁਗਪਿਤ ਕੋ ਕਿਤੇ ਰਣਾ ਲੈਓ ਲੁਧਿਆਣੇ ਦੀ ਠੀਕ ਹੈ ਜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਕਰਣਾ ਮੇਰੇ ਹਸਬੰਡ ਦੀ ਡੈਥ ਹੋ ਗਈ ਸੀਗੀ ਅੱਛਾ ਤੇ ਉਹਨਾਂ ਦੇ ਮਤਲਬ ਕੀ ਕੇਸ ਯੂ ਨੈਕ ਦੱਸ ਨਹੀਂ ਕੀਤਾ ਹੈਗਾ ਠੀਕ ਹੈ ਜੀ ਤੇ ਉਹਨਾਂ ਨੇ ਅੱਗੋਂ ਜਿਹੜਾ ਬੰਦਾ ਫੜਿਆ ਸੀਗਾ ਉਹਨਾਂ ਨੂੰ ਛੱਡ ਦਿੱਤਾ ਹੋਇਆ ਹੈ ਤੇ ਉਹ ਅੱਗੋਂ ਕੁਝ ਕਰ ਨਹੀਂ ਰਹੇ ਹੈਗੇ ਕੋਈ ਕਾਰਵਾਈ ਨਹੀਂ ਹੋ ਰਹੀ ਉਹਦੇ ਤੇ ਹੋਇਆ ਕੀ ਸੀ ਸਾਰਾ ਕੁਝ ਦੱਸੋਗੇ ਐਕਸੀਡੈਂਟ ਹੋ ਗਿਆ ਸੀ ਉਹਨਾਂ ਦਾ ਕਿੱਥੇ ਹੋਇਆ ਸੀ ਜੀਵਨਗਰ ਚੌਕ ਲੁਧਿਆਣਾ ਵਿੱਚ ਲੁਧਿਆਣਾ ਵਿੱਚ ਕੱਲੇ ਸੀ ਉਸ ਵੇਲੇ ਹਾਂਜੀ ਕੱਲੇ ਸੀ ਕੰਮ ਤੋਂ ਆ ਰਹੇ ਸੀ ਕੰਮ ਤੋਂ ਆ ਰਹੇ ਸੀ ਤੇ ਕੰਮ ਕਿੱਥੇ ਕਰਦੇ ਸੀ ਕੰਮ ਮਰਵਾਟੋ ਚ ਉੱਥੇ ਕੀ ਕਰਦੇ ਸੀ ਉੱਥੇ ਮਰਵਾਟੋ ਚ ਉਹ ਟਿਚ ਪੇਂਟਰ ਸੀਗੇ ਪੇਂਟਰ ਦਾ ਕੰਮ ਕਰਦੇ ਸੀਗੇ ਉਹ ਉਹਦੀ ਕਰਦੇ ਸੀ ਜਣੀ ਹਾਂਜੀ ਹਾਂਜੀ ਤੇ ਕੰਮ ਤੋਂ ਘਰ ਆ ਰਹੇ ਸੀਗੇ ਹਾਂਜੀ ਕਾਹਦੇ ਉੱਤੇ ਸੀ ਉਹ ਮੋਟਰਸਾਈਕਲ ਤੇ ਸੀਗੇ ਠੀਕ ਹੈ ਜੀ ਤੂੰ ਮੋਟਰਸਾਈਕਲ ਦਾ ਕੀ ਝੋਜਾ ਉਹ ਵੀ ਅੱਗੇ ਵੀ ਕੋ ਹੋਰ ਮੋਟਰਸਾਈਕਲ ਬੰਦਾ ਸੀਗਾ ਹੂੰ ਹਾਂ ਆ ਰਿਹਾ ਸੀ ਉਹਨਾਂ ਵਿੱਚ ਵੱਜਿਆ ਉਹ ਠੀਕ ਹੈ ਜੀ ਹਾਂਜੀ ਤੂੰ ਮੋਕੇ ਤਾਂ ਮੌਤ ਹੋਈ ਸੀ ਨਹੀਂ ਉਹਨਾਂ ਨੂੰ ਹਸਪੀਟਲ ਲੈ ਗਏ ਸੀ ਅਸੀਂ ਹੂੰ ਹਾਂ ਹਸਪੀਟਲ ਲੈ ਕੇ ਗਏ ਆ ਤੇ ਅਗਲੇ ਦਿਨ 14 ਤਰੀਕ 13 ਤਰੀਕ ਨੂੰ ਐਕਸੀਡੈਂਟ ਹੋਇਆ ਸੀ 14 ਤਰੀਕ ਨੂੰ ਸੀ ਅੰਮ੍ਰਿਤਸਰ ਹਸਪੀਟਲ ਲੈ ਗਏ ਤੇ ਉਥੇ ਉਹਨਾਂ ਦੀ ਪੋਨੇ 12 ਵਜੇ ਡੈਥ ਹੋ ਗਈ ਸੀਗੀ ਸੱਟਾਂ ਕਿਹੜੀਆਂ ਲੱਗੀਆਂ ਸੀ ਉਹਨਾਂ ਤੇ ਸੱਟ ਉਹਨਾਂ ਦੇ ਹੱਡੀ ਟੁੱਟ ਗਈ ਸੀ ਨੱਕ ਦੀ ਥਾਡੀ ਦੀ ਛੋਡੀ ਦੀ ਗਲੇ ਦੀ ਜਿਹੜੀ ਸਾਹ ਵਾਲੀ ਹੈਗੀ ਆ ਔਰ ਦਿਮਾਗ ਦੀ ਠੀਕ ਆ ਹਾਂਜੀ ਤੇ ਜਦੋਂ ਐਕਸੀਡੈਂਟ ਹੋਇਆ ਮੋਰ ਕੋ ਗਈ ਤੇ ਉਸ ਤੋਂ ਬਾਅਦ ਕੰਪਨੀ ਨੇ ਕੋਈ ਮਦਦ ਦਿੱਤਾ ਤੁਹਾਨੂੰ ਨਹੀਂ ਜੀ ਕੁਝ ਨਹੀਂ ਦਿੱਤਾ ਉਹਨਾਂ ਨੇ ਉਹ ਕੀ ਕਹਿ ਰਹੇ ਨੇ ਉਹ ਕਹਿ ਰਿਹਾ ਵੀ ਅਗੋ ਕਾਗਜ਼ ਲੈ ਕੇ ਆਓ ਪੋਸਟਾਪ ਮੈਨੂੰ ਪਤਾ ਨਹੀਂ ਸੀ ਕੁਝ ਵੀ ਨਾ ਸੀ ਕੁਝ ਕਰਵਾਇਆ ਨਾ ਪੋਸਟਮਾਰਟਮ ਹੋਇਆ ਸਾਨੂੰ ਕੁਝ ਨਹੀਂ ਪਤਾ ਪਰ ਜਿਹੜਾ ਮ੍ਰਿਤਕ ਵਿਅਕਤੀ ਉਹਦਾ 10 ਟਿਕਟ ਤਾਂ ਹੋਣਾ ਹੀ ਆ ਤੁਸ ਦਿੰਦੇ ਹੋਣੇ ਹਾਂਜੀ 106 ਇਹੀ ਕਾਗਜ਼ ਹੁੰਦਾ ਹੋਰ ਉਸ ਤੋਂ ਇਲਾਵਾ ਕਾਗਜ਼ ਕਿਹੜਾ ਮੰਗਦੇ ਉਸ ਤੋਂ ਬਲਾਵਾ ਕਾਗਜ਼ ਕੁਝ ਮੰਗਦੇ ਪਏ ਨੇ ਕਹਿੰਦੇ ਉਹ ਲਿਆਓਗੇ ਤਾਂ ਅਸੀਂ ਕੁਝ ਦੇਵਾਂਗੇ ਅੱਛਾ ਜੀ ਹਾਂਜੀ ਜੇ ਨਹੀਂ ਤਾਂ ਕੋਈ ਮੁਆਵਜ਼ਾ ਨਹੀਂ ਦੇ ਰਹੇ ਨਹੀਂ ਜੀ ਕੁਝ ਮੁਆਵਜ਼ਾ ਨਹੀਂ ਤੇ ਇਸੇ ਕਰਾਂ ਤੁਸੀਂ ਪ੍ਰੈਸ ਕਾਉਂਸਲ ਕੀਤੀ ਆ ਹਾਂਜੀ ਤੁਹਾਨੂੰ ਤੁਹਾਡੇ ਕੀ ਮੰਗ ਮੈਮ ਸਹੀ ਮੰਗਣੀ ਆ ਕੀ ਇਨਸਾਫ ਦਿੱਤਾ ਹੈ ਮੈਨੂੰ ਠੀਕ ਹੈ ਬਗਵਾਸ ਨੂੰ ਸਾ ਤੋਂ ਪਹਿਲਾਂ ਮੈਂ ਜੈਪੀਨ ਜੈ ਪਰਸਦਾ ਮੈਂ ਸਤੀਸ਼ ਨੂੰ ਨਾ ਹਰ ਪਾਰਟੀ ਭਾਰਤੀ ਜਨਤਾ ਪਾਰਟੀ ਨਾ ਸਰ ਸਾਹਿਬ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਕਾਰਨ ਹੈ ਦਾ ਇੱਕ ਨਾ ਲੁਧਿਆਣੇ ਤੋਂ ਮਾਮਲਾ ਵਾ ਨਾ ਹੋਣ ਵਾਲਾ ਕੰਮ ਪੂਰਾ ਨਾ ਹੋਣ ਦਾ ਘਾਟਾ ਹੋਇਆ ਜਦੋਂ ਮੈਂ ਇਹ ਬੀਬੀ ਦੇ ਹਸਬੰਦ ਐਕਸੀਡੈਂਟ ਡੈਥ ਹੋ ਗਈ ਕਿਸੇ ਕੰਪਨੀ ਮਰਵਾਹ ਨਾਮ ਦੀ ਕੰਪਨੀ ਲੁਧਿਆਣੇ ਆ ਤਾਂ ਉੱਥੇ ਕੰਮ ਕਰਦੇ ਸੀਗੇ ਇਹ ਰਸਤੇ ਹੁੰਦੇ ਨੇ ਕਿ ਐਕਸੀਡੈਂਟ ਹੋਣ ਤੋਂ ਬਾਅਦ ਉਹ ਥਾਣੇ ਕੇ ਥਾਣੇ ਕੇ ਤੇ ਨਾ ਪੁਲਿਸ ਨੇ 16000 ਜੀ 18000 ਜੀ ਰਾਇਨਾਮਾ ਕਰਾਤਾ 60000 ਜੀ 5 ਮਹੀਨਾ ਉਹ ਤੋਂ ਬਾਅਦ ਉਹਨੇ ਡੈਥ ਹੋਣ ਤੋਂ ਬਾਅਦ ਜੋ 118 ਰੁਪਏ ਬੀਬੀ ਦਿੱਤਾ ਤੇ ਉਹ ਤੋਂ ਬਾਅਦ ਪੈਸੇ ਤੇ ਜਦ ਕੀ ਨਵੇਂ ਕਾਨੂੰਨ ਦੇ ਮੁਤਾਬਕ ਜੇ ਐਕਸੀਡੈਂਟ ਕਰਦਾ ਘੱਟੋ ਘਾਟ ਮਾਗੇ 10 ਲੱਖ ਰੁਪਏ ਮੋਦੀ ਸਰਕਾਰ ਨੇ ਅਨਾਉਂਸ ਕੀਤਾ ਸੀਗਾ ਕਿ ਜੇ ਕਿ ਡਰਾਈਵਰ ਕੋਲ ਨਾ ਕੋਈ ਬੰਦਾ ਮਰ ਜਾਂਦਾ ਤਾਂ 10 ਲੱਖ ਰੁਪਏ ਪਲੱਸ ਉਹਨੂੰ 500 ਸਜਾ ਨੂੰ ਜਾਈ ਹੈ ਕੁਲਸ ਨੇ ਉਹ ਮਿੱਟੀ ਪੋਣ ਵਾਸਤੇ ਸਾਰਾ ਧੋਵਾ ਫਲਾ ਰਾਈਨ ਵਾਲ ਖੋਨੇ ਜਿੱਥੇ ਧੱਕੇ ਨਾਲ ਖਾਇਆ ਤੂੰ ਜਾਂ ਕੰਪਨੀ ਜਿਹੜੀ ਕੋ ਕੰਪਨੀ ਕਿਸੇ ਕੋਈ ਵਰਕਰ ਕੇ ਕੰਪਨੀ ਕੰਮ ਕਰਦਾ ਤਾਂ ਉਹ ਇੰਸ਼ੋਰਸ ਕਰਦੀ ਕੰਪਨੀ ਉਹ ਇਸ ਕਰਕੇ ਕਰਦੀ ਹੈ ਕਿ ਜੇ ਕੋ ਹਬੀ ਨਵੀ ਹੋ ਜਾਂਦੀ ਹੈ ਸਡਨਲੀ ਤੋਤੇ ਜੀ ਜੋ ਰਮ ਮਾਜਾ ਜਿਹੜਾ ਪਰਿਵਾਰ ਦਾ ਮਗਲ ਆ ਉਹ ਤੀਕੇ ਨਾਲ ਆਪਣਾ ਜੀਵਨ ਬਾਕੀ ਬਚਿਤ ਕਰ ਸਕੇ 5 ਲੱਖ ਦਾ ਇਹਨਾਂ ਦੀ ਇੰਸ਼ੋਰਸ ਹੋਈ ਪਈ ਸੀ ਇਹਨਾਂ ਹਸਬੰਦ ਦੀ ਪਤ ਤਕਰੀਬ 3-4 ਮਹੀਨੇ ਹੋ ਗਏ ਆ ਉਹ ਨਾ ਨਾ ਦੇਂਦੇ ਨੀਤ ਦੇ ਨਾਲ ਟਰਕਾਈ ਯਾਰਿਆਂ ਨੂੰ ਅੱਜ ਆਜੋ ਕੱਲੋ ਆ ਲਿਆਓ ਉਹ ਲਿਆਓ ਜੇ ਮਾਨੂੰ ਕਾਗਜ਼ ਇਹਨੇ ਪੂਰੇ ਕਰਨੇ ਆ ਤੇ ਫਿਰ ਇਹਨਾਂ ਸ਼ੋਰਸ ਕੰਦੀ ਲੋਰ ਸੀਗੀ ਇੱਕ ਫਰਜ ਬੰਦਾ ਇੰਸ਼ੋਰਸ ਕੰਪਨੀ ਦਾ ਠੀਕ ਆ ਨਾ ਫੋਰਡ ਵੱਖ ਚ ਸਭ ਖਿੱਚਿਆ ਵਾ ਪੁਲਿਸ ਰਿਪੋਰਟ ਹੋਈ ਪਈ ਆ ਐ ਡੈਸਰ ਖੜਾ ਆ ਪਿਆ ਵਾ ਸਿਰਫ ਇੱਕ ਨਾ ਦੇਂਦੀ ਨੀਤ ਮਾੜੀ ਫੋਨ ਕਰਕੇ ਕਰਦੇ ਆ ਉਹ ਸਾਡੀ ਪਾਰਟੀ ਪਰਜਰ ਮੰਗਾ ਮਾਨ ਜੋ ਐਸਐਸਪੀ ਲੁਧਿਆਣਾ ਤੇ ਮਰਵਾਹ ਕੰਪਨੀ ਜੋ ਇਹਰਾ ਬੀਵੀ ਦਾ ਬੰਦਾ ਔਰ ਜਿਸ ਬੰਦੇ ਨੇ ਧੱਕਾ ਕੀਤਾ ਜਿਹਨੇ ਬੰਦੇ ਜਿਸ ਮਤਲਬ ਬੰਦਾ ਮਰਿਆ ਇਹਨੂੰ ਜੋ ਬੰਦਾ ਮੋਹਤ ਹੈ ਨਹੀਂ ਤਾਂ ਪਉਣ ਵਾਲ ਸਮੇਂ ਲੁਧਿਆਣਾ ਵਿੱਚ ਪਾਰਟੀ ਨੂੰ ਇੱਕ ਜ਼ੋਰਦਾਰ ਪ੍ਰਦਰਸ਼ਨ ਕਰਨਾ ਪਵੇਗਾ ਕਿਉਂਕਿ ਪਾਰਟੀ ਨੇ ਹਮੇਸ਼ਾ ਗਰੀਬਾਂ ਦੀ ਮਦਦ ਕੀਤੀ ਆ ਉਹ ਭਾਰਤੀ ਹਮ ਜਿੰਦਾ ਬੜੀ ਉਹ ਪਲੇਟਫਾਰਮਾਂ 'ਤੇ ਗਰੀਬਾਂ ਦੇ ਹੱਕਾਂ ਦੀ ਲੜਾਈ ਲੜੀ ਜਾਂਦੀ ਹੈ ਸੋ ਮੇਰੀ ਹੁਣ ਵੀ ਮੰਗ ਹੈ ਮਰਵਾਹ ਕੰਪਨੀ ਨੂੰ ਕਿ ਜੋ ਇਹਦਾ ਬੰਦਾ ਛੋੜ ਦਿੱਤਾ ਜਾਵੇ ਨਹੀਂ ਤਾਂ ਸਾਨੂੰ ਮਜਬੂਰੀ ਹੋਰ ਇੱਕ ਕੰਪਨੀ ਦੇ ਅੱਗੇ ਧਰਨਾ ਪ੍ਰਦਰਸ਼ਨ ਕਰਨਾ ਪਵੇਗਾ ਉੱਥੇ ਦਰਿਆ ਮਸ਼ਾਕੇ ਉਹ ਜਦ ਤੱਕ ਬੀਬੀ ਦਾ ਜੋ ਬੰਦਾ ਦਾ ਹੱਕ ਨਹੀਂ ਦਿੰਦੇ ਕਿਉਂਕਿ ਵਿਚਾਰੀ ਜੀਵਨ ਬੜਾ ਲੰਮਾ ਬੇ ਔਰ ਇਕੱਲੇ ਰਹਿਣਾ ਇਹ ਬਹੁਤ ਵੱਡੀ ਗੱਲ ਆ ਦੇਖੋ ਤੁਸੀਂ ਪੈਸੇ ਤੁਸੀਂ ਖਾ ਕੇ ਬੈਠੇ ਆ ਦਰਦ ਤੱਕੇ ਕੁੜੀ ਖਾਂਦੇ ਆ ਇਹ ਸਾਡ ਪਾਰਟੀ ਇਹਦਾ ਨਹੀਂ ਮਨਜ਼ੂਰ ਕਰੇਗੀ ਔਰ ਸਾਡੀ ਹੁਣ ਵੀ ਮੰਗ ਆ ਸਾਰੇ ਤੇ ਪੁਲਿਸ ਨੂੰ ਮੰਗ ਆ ਜਿਸ ਬੰਦੇ ਨੇ ਕਿਉਂਕਿ ਪੁਲਿਸ ਨੂੰ ਪਤਾ ਕਿਹੜੇ ਬੰਦੇ ਕਿੱਦਾ ਵਾ ਉਹਨੂੰ ਲਿਆਂਦਾ ਜਾਵੇ ਔਰ ਜੋ ਇਹਦਾ ਬੰਦਾ ਉਹ ਵੀ ਨਾ ਹੱਕ ਦਵਾਇਆ ਜਾਵੇ ਇੰਨੇ ਕਹਿੰਦਾ ਖਿੰਮਤ ਜਾਜੀਆਂ ਜੈਪੀਮ ਜੈਪਾਰ